ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਚੱਕਰ ਚਹਿਣ ਅਰ ਭਰਨ ਜਾਤ ਅਰ ਪਾਤ ਨ ਹੈਣ ਜਿਹੇ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕਹੈ। ਅਚਲ ਮੂਰਤ ਅਨੁਭਵ ਪ੍ਰਗਾਸ ਅਮਤੋਜ ਕਹੇਜੈ। ਕੋਟ ਇੰਦਰ ਇੰਦਰਾਣ ਸਾਹੇ ਸੁਹਾਣ ਗਣਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰੈਣ ਕੈਤ। ਤੁਵੈ ਸਰਬ ਨਾਮ ਕਥੇ ਕਵਣ ਕਰਮ ਨਾਮ ਵਰਨਤ ਸੁਮਤ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇ ਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰ ਪਾਵੋ ਡੁੱਬਦੇ ਪੱਥਰ ਤਾਰੇ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀਐ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ। ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਨੇ ਅਪਾਰ ਕਿਰਪਾ ਰਹਿਮਤ ਕੀਤੀ ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ।
ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਪਰੰਤੇ ਆਪ ਸਰਬੱਤ ਹੀ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ, ਜੋ ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਨੇ ਪਾਵਨ ਪਵਿੱਤਰ ਮੁਖ ਵਾਕ ਦੀਆਂ ਬਖਸ਼ਿਸ਼ ਕੀਤੀਆਂ ਤੇ ਜੋ ਪਾਵਨ ਪਵਿੱਤਰ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸਾਨੂੰ ਸੁਭਾਗ ਸਮਾਂ ਮਿਲਿਆ ਹੈ, ਉਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਦੇ ਵਿੱਚ ਹਾਜ਼ਰੀਆਂ ਲਵਾ ਕੇ, ਗੁਰੂ ਰੂਪੀ ਸੰਗਤ ਕਰਕੇ, ਨਾਮ ਅੰਮ੍ਰਿਤ ਜਪ ਕੇ ਆਪਣਾ ਮਨੁੱਖਾ ਜਨਮ ਸਫਲਾ ਕਰੀਏ ਜੀ। ਆਪ ਸਰਬੱਤ ਹੀ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕੀਤਾ। ਮੱਥਣ ਮੋਹ ਔਗਣ ਸੋਖ ਸਾਗਰ, ਕਰ ਕਿਰਪਾ ਉਦਰ ਹਰ ਨਾਗਰ। ਪਾਤਸ਼ਾਹ ਨੇ ਸਮਝਾਉਣਾ ਕੀਤਾ ਕਿ ਨਾਸਵੰਤ ਪਦਾਰਥਾਂ ਦੇ ਮੋਹ, ਤ੍ਰਿਸ਼ਨਾ ਦੀ ਅੱਗ, ਚਿੰਤਾ ਦੇ ਸਮੁੰਦਰ ਦੇ ਵਿੱਚ ਡੁੱਬ ਜਾਂਦਾ ਹੈ। ਭਾਵ ਕਿ ਜਿਹੜਾ ਮਨੁੱਖ ਨਾਸਵੰਤ ਪਦਾਰਥ ਦੇ ਮੋਹ ਨੂੰ ਇਕੱਠਾ ਕਰਦਾ, ਉਸੇ ਲੋਭ ਵਿੱਚ ਫਸ ਜਾਂਦਾ ਹੈ। ਉਹਦੇ ਅੰਦਰ ਤ੍ਰਿਸ਼ਨਾ ਦੀ ਅੱਗ, ਚਿੰਤਾ ਰੋਗ ਲੱਗ ਜਾਂਦਾ ਹੈ। ਨਾ ਤਾਂ ਉਹ ਸੁੱਖ ਦੀ ਨੀਂਦਰ ਸੌ ਸਕਦਾ ਹੈ, ਨਸ ਨੂੰ ਸਦਾ ਹੀ ਬੇਚੈਨੀ ਲੱਗੀ ਰਹਿੰਦੀ ਹੈ, ਤੋਖਲਾ ਲੱਗਾ ਰਹਿੰਦਾ ਹੈ। ਕਿਉਂਕਿ ਗੁਰੂ ਪਿਆਰਿਓ, ਸੋਗ ਚਿੰਤਾ ਜਦੋਂ ਮਨੁੱਖ ਦੇ ਅੰਦਰ ਲੋਭ ਤੇ ਮੋਹ ਹਉਮੈ ਵੱਧ ਜਾਂਦੀ ਹੈ, ਤਾਂ ਮਨ ਵਿੱਚ ਇੱਕ ਐਸੀ ਤ੍ਰਿਸ਼ਨਾ ਜਾਂ ਅੱਗ ਲੱਗ ਜਾਂਦੀ ਹੈ ਕਿ ਮਨ ਦੌੜਦਾ ਹੈ, ਭੱਜਦਾ ਹੈ, ਵਿਕਾਰਾਂ ਨੂੰ, ਮਾਇਆ ਧਨ ਦੌਲਤ ਪਿੱਛੇ ਭੱਜਦਾ ਹੈ, ਜਿਸ ਕਰਕੇ ਉਹਨਾਂ ਦਾ ਮਨ ਸਦਾ ਹੀ ਵਿਕਾਰਾਂ ਦੀ ਮਾਇਆ ਧਨ ਦੌਲਤ, ਨਾਸਵੰਤ ਧਨ ਪਦਾਰਥਾਂ ਨੂੰ ਇਕੱਠੇ ਕਰਨ ਦੇ ਬਤੀਤ ਹੋ ਜਾਂਦਾ ਹੈ।
ਤੇ ਪਾਤਸ਼ਾਹ ਨੇ ਫਰਿਆਦ ਕਰਦੇ ਹੋਏ ਸਮਝਾਉਣਾ ਕੀਤਾ ਕਿ ਪਾਤਸ਼ਾਹ, ਜੇ ਤੂੰ ਰਹਿਮਤ ਕਰੇ ਤਾਂ ਹੀ ਅਸੀਂ ਬਚ ਸਕਦੇ ਹਾਂ, ਕਿ ਤੇਰੇ ਹੁਕਮ ਦੇ ਅੰਦਰ ਹੀ, ਤੇਰੀ ਰਜ਼ਾ ਦੇ ਅੰਦਰ ਹੀ ਅਸੀਂ ਆਪਣਾ ਜੀਵਨ ਨੂੰ ਬਤੀਤ ਕਰ ਰਹੇ ਹਾਂ। ਇਹ ਪ੍ਰਮਾਤਮਾ ਦਇਆਵਾਨ, ਸਿਰਜਣਹਾਰ, ਸਭ ਦੇ ਦਿਲ ਦੀਆਂ ਜਾਣਨ ਵਾਲਾ, ਜੇ ਪ੍ਰਮਾਤਮਾ ਤੂੰ ਆਪ ਮਿਹਰ ਕਰੇ, ਆਪ ਕਿਰਪਾ ਕਰੇ, ਤਾਂ ਹੀ ਅਸੀਂ ਇਸ ਤੋਂ ਬਚ ਸਕਦੇ ਹਾਂ, ਤਾਂ ਹੀ ਅਸੀਂ ਤ੍ਰਿਸ਼ਨਾ ਦੀ ਅੱਗ ਤੋਂ ਬਚ ਸਕਦੇ ਹਾਂ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਫਿਰ ਪਾਤਸ਼ਾਹ ਕਹਿੰਦੇ ਕਿ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਮਾਇਆ ਮੋਹ ਦੇ ਵਿੱਚ ਲੋਭ ਦੀ ਅੱਗ ਹੈ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਫਿਰ ਆਪ ਪਰਮਾਤਮਾ ਨੇ ਰਹਿਮਤ ਕੀਤੀ, ਆਪ ਕਿਰਪਾ ਕੀਤੀ। ਨਾਨਕ ਉਤਰੇ ਪ੍ਰਭ ਸਰਨਾਈ। ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕੀਤਾ, ਅਸੀਂ ਅੱਗੇ ਫਰਿਆਦ ਕੀਤੀ, ਤਾਂ ਹੀ ਗੁਰੂ ਪਿਆਰਿਓ ਅਸੀਂ ਇਹਨਾਂ ਲੋਭ ਮੋਹ ਦੇ ਹੰਕਾਰ ਤੋਂ ਬਚ ਸਕਦੇ ਹਾਂ, ਜੇ ਅਸੀਂ ਪਰਮਾਤਮਾ ਦੇ ਚਰਨਾਂ ਵਿੱਚ ਆ ਕੇ ਬੇਨਤੀ ਕਰੀਏ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰ ਜਾਮੀ। ਜਦੋਂ ਗੁਰੂ ਪਿਆਰਿਓ ਸਾਡੀ ਇਹ ਅਵਸਥਾ ਬਣ ਜਾਵੇਗੀ ਕਿ ਪਾਤਸ਼ਾਹ ਅਸੀਂ ਤੇਰੇ ਦਰ ਦੀਆਂ ਦਾਤਾਂ, ਤੇਰੀ ਲਕਾ ਸਾਰੀ ਲੁਕਾਈ ਤੇਰੇ ਤੋਂ ਦਾਤਾਂ ਮੰਗ ਰਹੀ ਹੈ, ਪਰ ਅਸੀਂ ਬੇਸ਼ੁਕਰੇ ਹਾਂ, ਮਲੂਣ ਹਰਾਮੀ ਹਾਂ, ਕਿ ਅਸੀਂ ਤੇਰੀਆਂ ਬਖਸ਼ੀਆਂ ਹੋਈਆਂ ਦਾਤਾਂ ਅਸੀਂ ਲੈ ਰਹੇ ਹਾਂ, ਪਰ ਤੈਨੂੰ ਕਦੇ ਸ਼ੁਕਰ ਨਾ ਕੀਤਾ, ਤੈਨੂੰ ਕਦੇ ਯਾਦ ਨਾ ਕੀਤਾ। ਬਖਸ਼ ਲਿਓ ਪ੍ਰਭ ਅੰਤਰ ਜਾਮੀ। ਫੇਰ ਗੁਰੂ ਪਿਆਰਿਓ ਸਾਡੇ ਉੱਤੇ ਰਹਿਮਤ ਹੋਣੀ ਆ। ਫਿਰ ਪਾਤਸ਼ਾਹ ਨੇ ਸਾਡੇ ਉੱਤੇ ਐਸੀ ਰਹਿਮਤ ਕਰ ਦੇਣੀ ਹੈ ਕਿ ਸਾਡਾ ਜਨਮ ਮਰਨਾ ਹੀ ਕੱਟਿਆ ਜਾਵੇਗਾ, ਸਾਡਾ ਮਨੁੱਖਾ ਜਨਮ ਹੀ ਸਫਲ ਹੋ ਜਾਵੇਗਾ। ਆਪ ਸਰਬੱਤ ਹੀ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਨੂੰ ਸਰਵਣ ਕੀਤਾ। ਆਓ ਗੁਰੂ ਪਿਆਰੋ, ਅੱਜ ਦੀਆਂ ਵਿਚਾਰਾਂ ਦੇ ਨਾਲ ਸਾਂਝ ਪਾਈਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ।
ਅੱਜ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੋਰਠ ਰਾਗ ਦੇ ਅੰਦਰ ਸੰਗਤਾਂ ਨੂੰ ਉਪਦੇਸ਼ ਦੇਣਾ ਕਰਦੇ। ਸੋਰਠ ਰਾਗ ਗੁਰਬਾਣੀ ਦੇ ਇਕੱਤੀਆਂ ਰਾਗਾਂ ਦੇ ਵਿੱਚੋਂ ਨੌਵਾਂ ਰਾਗ ਹੈ। ਅੱਜ ਦਾ ਪਾਵਨ ਪਵਿੱਤਰ ਮੁੱਖ ਵਾਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ ਛੇ ਸੌ ਤੇਈ ਅਤੇ ਛੇ ਸੌ ਚੌਵੀ ਉੱਤੇ ਸੁਭਾਏਮਾਨ ਹੈ।
ਆਓ ਗੁਰੂ ਪਿਆਰਿਓ, ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰੀਏ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕਰੀਏ ਜੀ।
ਗੁਰ ਪੂਰੈ ਚਰਨੀ ਲਾਇਆ।
ਪਾਤਸ਼ਾਹ ਸਮਝਾਉਣਾ ਕਰਦੇ ਕਿ ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਪ੍ਰਮਾਤਮਾ ਦੇ ਚਰਨਾਂ ਨਾਲ ਜੋੜ ਦਿੱਤਾ। ਗੁਰੂ ਪਿਆਰੇ, ਅਸੀਂ ਕੱਲ੍ਹ ਦੀਆਂ ਵਿਚਾਰਾਂ ਅੰਦਰ ਸਰਵਣ ਕੀਤਾ ਸੀ ਕਿ ਜਦੋਂ ਪ੍ਰਮਾਤਮਾ ਆਪ ਰਹਿਮਤ ਕਰਦਾ ਹੈ, ਆਪ ਕਿਰਪਾ ਕਰਦਾ ਹੈ, ਤਾਂ ਹੀ ਅਸੀਂ ਵਿਕਾਰਾਂ ਦੀ ਮੈਲ ਤੋਂ ਬਚ ਸਕਦੇ ਹਾਂ। ਇਸੇ ਪੰਕਤੀ ਦੇ ਅੰਦਰ ਵੀ ਪਾਤਸ਼ਾਹ ਫਰਮਾਨ ਕਰਦੇ ਕਿ ਗੁਰ ਪੂਰੇ ਚਰਨੀ ਲਾਇਆ, ਕਿ ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਆਪਣੇ ਚਰਨਾਂ ਨਾਲ ਜੋੜ ਦਿੱਤਾ। ਜਦੋਂ ਅਸੀਂ ਗੁਰੂ ਦੇ ਦਰ ਤੇ ਆ ਕੇ ਫਰਿਆਦ ਕੀਤੀ, ਪਾਤਸ਼ਾਹ ਤੂੰ ਹੀ ਰਹਿਮਤ ਕਰਨ ਵਾਲਾ ਹੈ, ਤੇਰੀ ਮਿਹਰ ਤੇਰੇ ਹੁਕਮ ਦੇ ਅੰਦਰ ਹੀ ਅਸੀਂ ਜੀਵਾਂ ਆਪਣਾ ਜਨਮ ਗੁਜ਼ਾਰਿਆ, ਕਿ ਤੂੰ ਹੀ ਸਾਡੇ ਉੱਤੇ ਰਹਿਮਤ ਕਰੇ ਕਰ, ਤਾਂ ਹੀ ਅਸੀਂ ਤੇਰੇ ਗੀਤ ਗਾ ਸਕਦੇ ਹਾਂ, ਤੇਰੀ ਸਿਫਤ ਸਲਾਹ ਦੇ ਗੀਤ ਗਾ ਸਕਦੇ ਹਾਂ। ਫਿਰ ਪਾਤਸ਼ਾਹ ਕਹਿੰਦੇ ਕਿ ਜਦੋਂ ਮਨੁੱਖ ਨੂੰ ਪ੍ਰਮਾਤਮਾ ਨੇ ਪੂਰੇ ਗੁਰੂ ਨੇ ਆਪਣੇ ਚਰਨਾਂ ਨਾਲ ਜੋੜ ਦਿੱਤਾ, ਫਿਰ ਉਸ ਮਨੁੱਖ ਦੇ ਪਿਆਰ ਤੇ ਭਾਵਨਾ ਦੀ ਸਰਧਾ ਦੇ ਨਾਲ ਜੋ ਉਸਨੇ ਗੁਰੂ ਦੇ ਸਨਮੁਖ ਹੋ ਕੇ ਗੁਰੂ ਅੱਗੇ ਫਰਿਆਦ ਕੀਤੀ, ਫਿਰ ਪਾਤਸ਼ਾਹ ਨੇ ਐਸੀ ਰਹਿਮਤ ਕੀਤੀ, ਐਸੀ ਉੱਤੇ ਦਇਆਵਾਨ ਕਲਾ ਵਰਤੀ ਕਿ ਪ੍ਰਮਾਤਮਾ ਨੇ ਉਸ ਨੂੰ ਪੂਰੇ ਚਰਨਾਂ ਨਾਲ ਜੋੜ ਦਿੱਤਾ।
ਹਰ ਸੰਗ ਸਹਾਈ ਪਾਇਆ।
ਫਿਰ ਉਸਨੇ ਉਹ ਪ੍ਰਮਾਤਮਾ ਲੱਭ ਲਿਆ ਜੋ ਹਰ ਵੇਲੇ ਹੀ ਅੰਗ ਸੰਗ ਵਸਦਾ ਹੈ। ਫਿਰ ਉਸ ਨੂੰ ਉਸ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ ਜਿਹੜਾ ਪ੍ਰਮਾਤਮਾ ਸਰਵ ਵਿਆਪਕ ਹੈ, ਆ ਸਦਾ ਹੀ ਅੰਗ ਸੰਗ ਵਸਦਾ ਹੈ, ਸਾਡੀ ਜਿੰਦ ਦਾ ਮਦਦਗਾਰ ਹੈ। ਜਿਹੜਾ ਸਾਡੀ ਜਿੰਦ ਦਾ, ਸਾਡੇ ਸਰੀਰ ਦਾ ਸਵਾਸਾਂ ਨੂੰ ਚਲਾ ਰਿਹਾ ਹੈ, ਸਾਡੇ ਸਿਰ ਦਾ ਰਾਖਾ ਹੈ। ਫਿਰ ਉਸ ਨੂੰ ਉਸ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ ਜਿਹੜਾ ਪ੍ਰਮਾਤਮਾ ਸਦਾ ਹੀ ਉਹਦੇ ਅੰਗ ਸੰਗ ਸਹਾਈ ਵਸਦਾ ਹੈ, ਸਦਾ ਹੀ ਸਾਡੀ ਜਿੰਦ ਦਾ ਮਦਦਗਾਰ ਹੈ, ਸਾਡੇ ਜੀਵਾਂ ਦੀ ਰੱਖਿਆ ਕਰਨ ਵਾਲਾ ਹੈ, ਸਾਡੇ ਜੀਵਾਂ ਦਾ ਆਧਾਰ ਕਰਨ ਵਾਲਾ ਹੈ। ਜਿਸ ਜਿਹੜਾ ਹਰ ਥਾਂ ਵਿਆਪਕ ਸਰਵ ਵਿਆਪਕ ਹੈ, ਜਿਹਦੀ ਕਲਾ ਹਰ ਪਾਸੇ ਵਰਤ ਰਹੀ ਹੈ, ਹਰ ਪਾਸੇ ਉਹਦੇ ਹੀ ਸਮੁੱਚੀ ਕਾਇਨਾਤ ਹਰੇਕ ਅੰਦਰ ਉਸ ਪ੍ਰਮਾਤਮਾ ਦੀ ਜੋਤ ਵਸ ਰਹੀ ਹੈ। ਫਿਰ ਉਸ ਪ੍ਰਮਾਤਮਾ ਦੇ ਉਸ ਨੂੰ ਪ੍ਰਾਪਤੀ ਹੋ ਗਈ ਜਿਹੜਾ ਹਰ ਵੇਲੇ ਹੀ ਸਾਡੇ ਅੰਗ ਸੰਗ ਹੈ। ਜਿਸ ਤਰ੍ਹਾਂ ਭਗਤ ਕਬੀਰ ਜੀ ਨੂੰ ਪੁੱਛਣਾ ਕੀਤਾ ਕਿ ਪ੍ਰਮਾਤਮਾ ਕਿ ਸਾਡੇ ਕਿੰਨਾ ਨੇੜੇ ਹੈ, ਉਹਨਾਂ ਨੇ ਕਹਿਣਾ ਕੀਤਾ ਕਿ ਸਾਡੇ ਹੱਥ ਤੋਂ ਵੀ ਨੇੜੇ ਹੈ। ਇਸ ਲਈ ਗੁਰੂ ਪਿਆਰਿਓ, ਪ੍ਰਮਾਤਮਾ ਸਦਾ ਹੀ ਸਾਡੇ ਅੰਗ ਸੰਗ ਵਸਦਾ ਹੈ, ਪਰ ਸਾਡੇ ਅੰਦਰ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਇਹਨਾਂ ਪੰਜਾਂ ਤੱਤਾਂ ਦਾ ਸਾਡੇ ਅੰਦਰ ਜਿਹੜਾ ਨਿਵਾਸ ਹੈ, ਜਿਸ ਕਰਕੇ ਅਸੀਂ ਪ੍ਰਮਾਤਮਾ ਤੋਂ ਦੂਰ ਹੋਏ ਬੈਠੇ ਹਾਂ। ਜਿਹਦੇ ਨਾਲ ਸਾਡਾ ਇਹਨਾਂ ਪੰਜਾਂ ਤੱਤਾਂ ਨਾਲੋਂ ਸਾਥ ਮੁੱਕ ਗਿਆ, ਸਾਡੀ ਜਿੰਦ ਦਾ ਆਧਾਰ ਹੋ ਗਿਆ, ਉਦੋਂ ਹੀ ਸਾਨੂੰ ਉਸ ਪਰਮਾਤਮਾ ਦੀ ਪ੍ਰਾਪਤੀ ਹੋ ਜਾਣੀ ਹੈ ਜਿਹੜਾ ਸਦਾ ਹੀ ਅੰਗ ਸੰਗ ਵਸਦਾ ਹੈ, ਸਦਾ ਹੀ ਸਾਡੀ ਜਿੰਦ ਦਾ ਮਦਦਗਾਰ, ਸਾਡੀ ਰਾਖੀ ਕਰ ਰਿਹਾ ਹੈ।
ਜਹ ਜਾਈਐ ਤਹਾ ਸੁਹੇਲੇ।
ਤੇ ਉਹ ਪਰਮਾਤਮਾ ਦੇ ਚਰਨਾਂ ਨਾਲ ਸਦਾ ਹੀ ਜੁੜੇ ਰਹੀਏ। ਫਿਰ ਜਿੱਥੇ ਵੀ ਮਨੁੱਖ ਜਾਂਦਾ ਹੈ ਉੱਥੇ ਹੀ ਸੁਖੀ ਵਸਦਾ ਹੈ। ਫਿਰ ਪਾਤਸ਼ਾਹ ਕਹਿੰਦੇ ਸਦਾ ਇਸ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਰਹੀਏ, ਸਦਾ ਇਸ ਗੁਰੂ ਦੀ ਸੰਗਤ ਕਰੀਏ, ਗੁਰੂ ਦੀ ਸਿਫਤ ਸਲਾਹ ਵਡਿਆਈ ਦੇ ਗੀਤ ਗਾਈਏ। ਫਿਰ ਜਿਹੜਾ ਉਸ ਮਨੁੱਖ ਚਰਨਾਂ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹ ਜਿੱਥੇ ਵੀ ਜਾਂਦਾ ਹੈ ਉੱਥੇ ਹੀ ਸੁਖੀ ਰਹਿੰਦਾ ਹੈ। ਉਸ ਨੂੰ ਹਰ ਪਾਸੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਕਿਉਂਕਿ ਗੁਰੂ ਪਿਆਰੇ ਉਸਨੇ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਾਉਣੀ ਕੀਤੀ, ਉਸ ਪਰਮਾਤਮਾ ਦੇ ਨਾਮ ਨੂੰ ਸਦਾ ਹੀ ਆਪਣੇ ਹਿਰਦੇ ਵਿੱਚ ਪਰੋ ਕੇ ਰੱਖਿਆ, ਸਵਾਸ ਸਵਾਸ ਉਹਦੀ ਬੰਦਗੀ ਕਰਨੀ ਕੀਤੀ। ਇਸ ਲਈ ਪਾਤਸ਼ਾਹ ਕਹਿੰਦੇ ਕਿ ਸਦਾ ਇਸ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਹੋ, ਕਿ ਉਸ ਨੂੰ ਕਦੇ ਵੀ ਨਾ ਮਨ ਚ ਵਸਾਰੋ। ਫਿਰ ਪਾਤਸ਼ਾਹ ਕਹਿੰਦੇ ਜਿਸ ਨੇ ਵਸਾਰ ਦਿੱਤਾ, ਜੈ ਤਨ ਬਾਣੀ ਵਿਸਰ ਜਾਏ, ਜੋ ਪੱਕਾ ਰੋਗੀ ਵੱਲ ਆਏ। ਫਿਰ ਜਿਹਦੇ ਤਨ ਤੇ ਮਨ ਦੇ ਵਿੱਚੋਂ ਬਾਣੀ ਵਿਸਰ ਜਾਂਦੀ ਹੈ, ਗੁਰੂ ਸਿਫਤ ਸਲਾਹ ਵਿਸਰ ਜਾਂਦੀ ਹੈ, ਉਹ ਫਿਰ ਪੱਕਾ ਰੋਗੀ ਬਣ ਜਾਂਦਾ ਹੈ। ਕਿਉਂਕਿ ਫਿਰ ਜੋ ਸਾਡੇ ਹਿਰਦੇ ਦੇ ਅੰਦਰੋਂ ਪਰਮਾਤਮਾ ਦੇ ਨਾਮ ਦਾ ਬਾਣੀ ਦਾ ਸਿਫਤ ਸਲਾਹ ਅਸੀਂ ਵਸਾਰ ਦਿੱਤੀ, ਫਿਰ ਜਿੰਦ ਸਾਡੀ ਦੁੱਖਾਂ ਵਿੱਚ ਪੈ ਜਾਂਦੀ ਹੈ, ਚਿੰਤਾ ਰੋਗ ਵਿੱਚ ਪੈ ਜਾਂਦੀ ਹੈ। ਮਨੁੱਖ ਦੇ ਅੰਦਰ ਫਿਰ ਉਹੀ ਲੋਭ ਤੇ ਮੋਹ ਪੈਦਾ ਹੋ ਜਾਂਦਾ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਦੇ ਵੀ ਉਸ ਪਰਮਾਤਮਾ ਨੂੰ ਮਨ ਚੋਂ ਨਾ ਵਿਸਾਰੋ, ਕੰਮ ਕਾਰ ਧੰਦੇ ਕਰਦੇ ਉਸ ਨੂੰ ਯਾਦ ਕਰੋ, ਅੱਠੇ ਪਹਿਰ ਹੀ ਪਰਮਾਤਮਾ ਨੂੰ ਯਾਦ ਕਰੋ। ਜਿਸ ਨੂੰ ਯਾਦ ਜਿਸ ਨੂੰ ਯਾਦ ਕੀਤਾ, ਉਸ ਦੇ ਚਰਨਾਂ ਨਾਲ ਜੁੜਿਆ ਸਦਾ ਹੀ ਸਾਨੂੰ ਉਹ ਸੁੱਖ ਪ੍ਰਾਪਤ ਹੋ ਜਾਂਦਾ ਜਿਹੜਾ ਵੇਲੇ ਹਰ ਵੇਲੇ ਸਾਡੇ ਸਹਾਈ ਹੁੰਦਾ ਹੈ।
ਕਰ ਕਿਰਪਾ ਪ੍ਰਭ ਮੇਲੇ।
ਤੇ ਜਿਨ੍ਹਾਂ ਨੇ ਚਰਨਾਂ ਵਿੱਚ ਮਿਲਾਇਆ ਹੈ, ਉਹ ਪਰਮਾਤਮਾ ਨੇ ਆਪ ਉਹਨਾਂ ਤੇ ਰਹਿਮਤ ਕੀਤੀ, ਉਹਨਾਂ ਨੂੰ ਫਿਰ ਵਿਕਾਰਾਂ ਦੇ ਵਿੱਚੋਂ ਕੱਢ ਕੇ ਆਪਣੇ ਚਰਨਾਂ ਨਾਲ ਜੋੜ ਲਿਆ। ਜਿਨ੍ਹਾਂ ਨੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਏ, ਜਿਹੜੇ ਸਦਾ ਹੀ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਗਏ, ਜਿਨ੍ਹਾਂ ਨੇ ਗੁਰੂ ਦੇ ਦਰ ਦੀ ਸੰਗਤ ਨਾ ਛੱਡੀ, ਗੁਰੂ ਦੇ ਦਰ ਨੂੰ ਨਾ ਛੱਡਿਆ, ਹਰ ਵੇਲੇ ਹੀ ਅੰਮ੍ਰਿਤ ਵੇਲਾ ਸਾਂਭਿਆ, ਗੁਰੂ ਦੀ ਬਾਣੀ ਨੂੰ ਪੜ੍ਹੀ, ਗੁਰੂ ਦੀ ਸਿਫਤ ਸਲਾਹ ਅੱਠੇ ਪਹਿਰ ਹੀ ਗੀਤ ਗਾਏ। ਫਿਰ ਪਾਤਸ਼ਾਹ ਕਹਿੰਦੇ ਉਹਨਾਂ ਨੇ ਜਿਹੜੇ ਚਰਨਾਂ ਨਾਲ ਆਪ ਹੀ ਮਿਲਾ ਲਿਆ ਪ੍ਰਮਾਤਮਾ ਨੇ, ਤੇ ਆਪ ਹੀ ਉਹਨਾਂ ਦੇ ਕਿਰਪਾ ਕਰਕੇ ਸਦਾ ਹੀ ਉਹਨਾਂ ਨੂੰ ਐਸਾ ਉੱਚਾ ਜੀਵਨ ਦਰਜੇ ਵਾਲਾ, ਉੱਚੇ ਪਦਵੀ ਵਾਲਾ ਜੀਵਨ ਬਖਸ਼ ਦਿੱਤਾ। ਫਿਰ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਫਿਰ ਗੁਰੂ ਪਿਆਰੇ ਜਿਨ੍ਹਾਂ ਨੂੰ ਪਰਮਾਤਮਾ ਨੇ ਸਿਫਤ ਸਲਾਹ ਵਡਿਆਈ ਦੇ ਗੀਤ ਬਖਸ਼ ਦਿੱਤੇ, ਉਹਨਾਂ ਦੀ ਪਦਵੀ ਫਿਰ ਪਾਤਸ਼ਾਹ ਵਾਲੀ ਬਣ ਜਾਂਦੀ ਹੈ।
ਹਰ ਗੁਣ ਗਾਵਹੁ ਸਦਾ ਸੁਭਾਈ।
ਕਿ ਸਦਾ ਹੀ ਪਿਆਰ ਨਾਲ ਪਰਮਾਤਮਾ ਸਿਫਤ ਸਲਾਹ ਦੇ ਗੀਤ ਗਾਉਂਦੇ, ਕਿ ਉਹ ਸਦਾ ਹੀ ਫਿਰ ਪਿਆਰ ਦੇ ਭਾਵਨਾ ਦੇ ਨਾਲ ਉਸ ਪਰਮਾਤਮਾ ਦੀ ਵਡਿਆਈ ਨੂੰ ਗਾਉਂਦੇ, ਉਸ ਪਰਮਾਤਮਾ ਦੇ ਗੀਤ ਗਾਉਂਦੇ, ਸਦਾ ਇਸ ਪਰਮਾਤਮਾ ਦੇ ਸੁਭਾਅ ਵਾਲਾ ਪਿਆਰ ਨਾਲ ਗੀਤ ਗਾ ਕੇ ਆਪਣੇ ਜਿੰਦ ਨੂੰ, ਆਪਣੇ ਜੀਵਨ ਨੂੰ ਸਫਲ ਕਰ ਲੈਂਦੇ।
ਮਨ ਚਿੰਦੇ ਸਕਲੇ ਫਲ ਪਾਵਹੁ, ਜੀ ਅਗੈ ਸੰਗ ਸਹਾਈ।
ਤੇ ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤਿਆਂ, ਉਸ ਪਰਮਾਤਮਾ ਦੇ ਮਨ ਪਰਮਾਤਮਾ ਦੀ ਸਿਫਤ ਸਲਾਹ ਕੀਤਿਆਂ ਐਸੀ ਹਿਰਦੇ ਵਿੱਚ ਬਰਕਤ ਪੈਦਾ ਹੋ ਜਾਂਦੀ ਹੈ ਕਿ ਮਨ ਮੰਗੇ ਪਰਮਾਤਮਾ ਦੇ ਦਰ ਤੋਂ ਫਲ ਪ੍ਰਾਪਤ ਕਰਦਾ ਹੈ। ਤੇ ਪਰਮਾਤਮਾ ਸਦਾ ਹੀ ਉਹਨਾਂ ਦੀ ਜਿੰਦ ਦਾ ਸਾਥੀ ਵਸਦਾ ਹੈ, ਸਦਾ ਹੀ ਉਹਨਾਂ ਨੂੰ ਪ੍ਰਤੀਤ ਹੁੰਦਾ ਹੈ। ਫਿਰ ਗੁਰੂ ਪਿਆਰੇ ਜਿਨ੍ਹਾਂ ਨੂੰ ਪਰਮਾਤਮਾ ਨੇ ਆਪ ਚਰਨਾਂ ਨਾਲ ਮਿਲਾ ਦਿੱਤਾ, ਆਪ ਉਹਨਾਂ ਤੇ ਕਿਰਪਾ ਕੀਤੀ, ਉਹਨਾਂ ਨੂੰ ਇਹ ਸਿਫਤ ਸਲਾਹ ਬਖਸ਼ ਦਿੱਤੀ। ਫਿਰ ਪਾਤਸ਼ਾਹ ਕਹਿੰਦੇ ਸਿਫਤ ਸਲਾਹ ਦੀ ਬਰਕਤ ਨਾਲ ਫਿਰ ਮਨੁੱਖ ਆਪਣੇ ਮਨ ਮੰਗੇ ਦਾ ਪਰਮਾਤਮਾ ਦੇ ਦਰ ਤੋਂ ਫਲ ਪਾਉਂਦਾ ਹੈ। ਤੇ ਉਸ ਨੂੰ ਪਰਮਾਤਮਾ ਸਦਾ ਇਹਦੀ ਜਿੰਦ ਦਾ ਸਾਥੀ ਪ੍ਰਤੀਤ ਹੁੰਦਾ ਜਾਪਦਾ ਹੈ, ਕਿ ਉਸਨੂੰ ਇਹ ਜਾਪਦਾ ਹੈ ਕਿ ਪਰਮਾਤਮਾ ਸਦਾ ਹੀ ਉਹਦੇ ਅੰਗ ਸੰਗ ਹੈ, ਉਹਦੀ ਜਿੰਦ ਦੀ ਰਾਖੀ ਕਰ ਰਿਹਾ ਹੈ।
ਰਹਾਉ।
ਅੱਗੇ ਵਿਸ਼ਰਾਮ ਦੇ ਕੇ ਪਾਤਸ਼ਾਹ ਸਮਝਾਉਣਾ ਕਰਦੇ।
ਨਾਰਾਇਣ ਪ੍ਰਾਣ ਆਧਾਰਾ।
ਫਿਰ ਸੰਤ ਜਨਾਂ ਦੀ ਕਿਰਪਾ ਦੇ ਨਾਲ ਹੀ ਪ੍ਰਮਾਤਮਾ ਜਿੰਦ ਦਾ ਆਸਰਾ ਪ੍ਰਤੀਤ ਹੁੰਦਾ ਹੈ। ਫਿਰ ਉਹਨਾਂ ਗੁਰਮੁਖ ਪਿਆਰਿਆਂ ਦੀ, ਉਹਨਾਂ ਸਾਧੂਆਂ ਦੀ, ਸੰਤਾਂ ਦੀ ਸੰਗਤ ਕੀਤਿਆਂ ਹੀ ਸਾਨੂੰ ਇਹ ਪ੍ਰਮਾਤਮਾ ਪ੍ਰਤੀਤ ਹੋਣ ਲੱਗ ਜਾਂਦਾ ਹੈ ਕਿ ਪ੍ਰਮਾਤਮਾ ਸਦਾ ਹੀ ਸਾਡੀ ਜਿੰਦ ਦਾ ਆਸਰਾ ਹੈ। ਕਿਉਂਕਿ ਗੁਰੂ ਪਿਆਰੇ ਜਦੋਂ ਸਾਨੂੰ ਗਿਆਨ ਪ੍ਰਾਪਤ ਹੋਵੇਗਾ, ਪ੍ਰਮਾਤਮਾ ਦਾ ਨਾਮ ਜਪਾਂਗੇ, ਉਹਨਾਂ ਗੁਰੂ ਦੇ ਪਿਆਰਿਆਂ ਦੀ ਸੰਗਤ ਕਰਾਂਗੇ, ਤੇ ਉਹਨਾਂ ਪਿਆਰਿਆਂ ਦੀ ਸੰਗਤ ਕੀਤਿਆਂ ਹੀ ਸਾਡਾ ਮਨ ਜਾਗਣਾ ਹੈ, ਕਿਉਂਕਿ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ, ਗੁਰੂ ਦੀ ਸੰਗਤ ਕਰਾਂਗੇ। ਤੇ ਨਾਮ ਜਪਣ ਨਾਮ ਹੀ ਮਨੁੱਖ ਦਾ ਗਿਆਨ ਦਾ ਵੱਡਾ ਦਾਤਾ ਹੈ। ਫਿਰ ਸਾਡੇ ਅੰਦਰ ਗਿਆਨ ਦੀ ਪ੍ਰਾਪਤੀ ਹੋਵੇਗੀ ਤੇ ਗਿਆਨ ਦੇ ਨਾਲ ਹੀ ਸਾਡਾ ਮਨ ਜਾਗਣਾ। ਫਿਰ ਇਸ ਤਰ੍ਹਾਂ ਪ੍ਰਤੀਤ ਹੋਏਗਾ ਕਿ ਉਹ ਪਰਮਾਤਮਾ ਹੀ ਸਾਡੀ ਜਿੰਦ ਦਾ ਆਸਰਾ, ਉਹੀ ਸਾਡੀ ਰਾਖੀ ਕਰ ਰਿਹਾ ਹੈ।
ਹਮ ਸੰਤ ਜਨਾ ਰੇ ਨਾਰਾ।
ਮੈਂ ਸਦਾ ਇਸ ਪਰਮਾਤਮਾ ਦੇ ਚਰਨਾਂ ਦੀ ਧੂੜ ਬਣਿਆ ਰਹਾਂ, ਉਹਨਾਂ ਸਾਧੂ ਗੁਰੂ ਦੇ ਪਿਆਰਿਆਂ ਦੀ ਸੰਗਤ ਕਰਾਂ, ਸਦਾ ਹੀ ਉਹਨਾਂ ਦੇ ਚਰਨਾਂ ਦੀ ਧੂੜ ਬਣਿਆ ਰਹਾਂ, ਜਿਨ੍ਹਾਂ ਨੇ ਮੈਨੂੰ ਇਹ ਇਹ ਸਮਝ ਬਖਸ਼ੀ, ਇਹ ਮੱਤ ਬਖਸ਼ੀ ਕਿ ਪਰਮਾਤਮਾ ਦੇ ਜਿਨ੍ਹਾਂ ਦੀ ਸੰਗਤ ਕੀਤਿਆਂ ਮੈਨੂੰ ਇਹ ਪ੍ਰਤੀਤ ਹੋ ਗਿਆ ਕਿ ਪਰਮਾਤਮਾ ਸਾਡੀ ਜਿੰਦ ਦਾ ਰਾਖੀ ਕਰ ਰਿਹਾ ਹੈ, ਉਹ ਸਦਾ ਹੀ ਸਾਡੇ ਅੰਗ ਸੰਗ ਵਸ ਰਿਹਾ, ਸਾਡੇ ਹਰ ਕਰਕੇ ਪਲ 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 ਸਾਡੀ ਰੱਖਿਆ ਕਰਦਾ ਹੈ। ਇਸ ਲਈ ਮੈਂ ਸਦਾ ਹੀ ਉਹਨਾਂ ਦੇ ਚਰਨਾਂ ਦੀ ਧੂੜ ਬਣਾਂ, ਸਦਾ ਹੀ ਉਹਨਾਂ ਦੀ ਸਿਫਤ ਸਲਾਹ ਦੇ ਗੀਤ ਗਾਵਾਂ।
ਪਤਤ ਪੁਨੀਤ ਕਰ ਲੀਨੇ।
ਤੇ ਉਹ ਵਿਕਾਰਾਂ ਦੇ ਵਿੱਚ ਡਿੱਗਿਆਂ ਨੂੰ ਵੀ ਬਾਹਰ ਕੱਢ ਲੈਂਦੇ ਤੇ ਪਵਿੱਤਰ ਜੀਵਨ ਵਾਲਾ ਬਣਾ ਦਿੰਦੇ। ਫਿਰ ਗੁਰੂ ਪਿਆਰੇ ਜਿਨ੍ਹਾਂ ਨੇ ਗੁਰੂ ਦੇ ਜੀਵਨ ਰਾਹ ਤੇ ਤੁਰ ਕੇ ਉਹਨਾਂ ਗੁਰੂ ਦੇ ਪਿਆਰਿਆਂ ਸੇਵਕਾਂ ਭਗਤਾਂ ਦੀ ਸੰਗਤ ਕਰ ਲਈ, ਜਿਨ੍ਹਾਂ ਨੇ ਪਰਮਾਪ ਜਪੇ ਔਰੇ ਨਾਮ ਜਪਾਵੇ, ਜਿਨ੍ਹਾਂ ਨੇ ਆਪ ਪਰਮਾਤਮਾ ਦਾ ਨਾਮ ਜਪਿਆ ਤੇ ਹੋਰਾਂ ਨੂੰ ਜਪਾਉਣਾ ਕੀਤਾ। ਇਸ ਲਈ ਫਿਰ ਪਰਮਾਤਮਾ ਵਿਕਾਰਾਂ ਦੇ ਵਿੱਚ ਡਿੱਗਿਆਂ ਨੂੰ ਵੀ ਬਾਹਰ ਕੱਢ ਕੇ ਗੁਰੂ ਵਾਲੇ ਬਣਾ ਦਿੰਦੇ ਹਨ, ਪਵਿੱਤਰ ਜੀਵਨ ਵਾਲਾ ਬਣਾ ਦਿੰਦੇ ਹਨ।
ਕਰ ਕਿਰਪਾ ਹਰ ਜਸ ਦੀਨੇ।
ਤੇ ਉਹਨਾਂ ਦੇ ਇੱਕ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਉਹ ਇਹ ਸਿਫਤ ਸਲਾਹ ਦੀ ਦਾਤ ਦਿੰਦਾ ਹੈ। ਫਿਰ ਗੁਰੂ ਪਿਆਰੇ ਉਹਨਾਂ ਦੀ ਸੰਗਤ ਕੀਤਿਆਂ ਹੀ ਸਾਡਾ ਮਨ ਜਾਗਦਾ ਹੈ, ਅਸੀਂ ਗੁਰੂ ਦੇ ਦਰ ਦੀ ਸੰਗਤ ਨਾਲ ਜੁੜਦੇ ਹਾਂ। ਜਦੋਂ ਸੰਗਤ ਨਾਲ ਜੁੜਦੇ ਹਾਂ ਤੇ ਸਾਡੇ ਹਿਰਦੇ ਵਿੱਚ ਪਿਆਰ ਤੇ ਭਾਵਨਾ ਪੈਦਾ ਹੁੰਦੀ ਹੈ ਤੇ ਪਰਮਾਤਮਾ ਸਾਨੂੰ ਇਹ ਸਿਫਤ ਸਲਾਹ ਦੀ ਦਾਤ ਬਖਸ਼ ਦਿੰਦਾ ਹੈ। ਫਿਰ ਮਨੁੱਖ ਅੱਠੇ ਪਹਿਰ ਹੀ ਪਰਮਾਤਮਾ ਦੇ ਗੀਤ ਗਾਉਂਦਾ, ਅੱਠੇ ਪਹਿਰ ਹੀ ਉਹਦੀ ਸਿਫਤ ਸਲਾਹ ਗਾ ਕੇ ਆਪਣੇ ਜੀਵਨ ਨੂੰ ਉਧਾਰ ਕਰ ਲੈਂਦਾ।
ਪਾਰ ਬ੍ਰਹਮ ਕਰੇ ਪ੍ਰਤਪਾਲਾ।
ਤੇ ਉਹ ਪਰਮਾਤਮਾ ਸਦਾ ਹੀ ਸਿਫਤ ਸਲਾਹ ਕਰਨ ਵਾਲਿਆਂ ਦੀ ਰਾਖੀ ਕਰਦਾ। ਫਿਰ ਜਿਹੜੇ ਅੱਠੇ ਪਹਿਰ ਹੀ ਪਰਮਾਤਮਾ ਦੀ ਸਿਫਤ ਸਲਾਹ ਕਰਦੇ, ਅੱਠੇ ਪਹਿਰ ਹੀ ਪਰਮਾਤਮਾ ਨੂੰ ਯਾਦ ਕਰਦੇ, ਪਰਮਾਤਮਾ ਫਿਰ ਉਹਨਾਂ ਦੀ ਆਪ ਅੰਗ ਸੰਗ ਸਹਾਇਕ ਉਹਨਾਂ ਦੀ ਰੱਖਿਆ ਕਰਦਾ, ਉਹਨਾਂ ਦੀ ਰਾਖੀ ਕਰਦਾ, ਉਹਨਾਂ ਨੂੰ ਐਸਾ ਪਵਿੱਤਰ ਜੀਵਨ ਵਾਲਾ, ਉੱਚੇ ਦਰਜੇ ਵਾਲਾ ਜੀਵਨ ਬਣਾ ਦਿੰਦਾ। ਸੋ ਪਾਦ ਉਹਨਾਂ ਨੂੰ ਪਰਿਪਾਦ ਸਾਈਆਂ ਵਾਲਾ ਜੀਵਨ ਬਖਸ਼ ਦਿੰਦਾ, ਜਿਨ੍ਹਾਂ ਕੋਲ ਪਰਮਾਤਮਾ ਸਿਫਤ ਸਲਾਹ ਵਸ ਜਾਵੇ, ਉਹ ਫਿਰ ਪਰਮਾਤਮਾ ਸਦਾ ਹੀ ਉਹਨਾਂ ਦੀ ਰਾਖੀ ਕਰਦਾ, ਸਦਾ ਹੀ ਉਹਨਾਂ ਦੀ ਜਿੰਦ ਦਾ ਮਦਦਗਾਰ ਬਣ ਜਾਂਦਾ।
ਸਦ ਜੀਅ ਸੰਗ ਰਖਵਾਲਾ।
ਤੇ ਉਹਨਾਂ ਦੀ ਜਿੰਦ ਦਾ ਸਦਾ ਹੀ ਪਰਮਾਤਮਾ ਰਾਖਾ ਬਣਿਆ ਰਹਿੰਦਾ, ਸਦਾ ਹੀ ਉਹਨਾਂ ਦੀ ਜਿੰਦ ਦਾ ਰਾਖਾ ਬਣਿਆ, ਸਦਾ ਹੀ ਉਹਨਾਂ ਦੇ ਉੱਤੇ ਰਹਿਮਤ ਵਰਤਦੀ। ਕੋਈ ਉਹਨਾਂ ਦੇ ਫਿਰ ਮਾਇਆ ਦਾ ਪ੍ਰਭਾਵ, ਕੋਈ ਦੁਨਿਆਵੀ ਵਿਕਾਰ ਵੀ ਉਹਨਾਂ ਦੇ ਜ਼ੋਰ ਪਾ ਕੇ ਜਮਦੂਤ ਵੀ ਬੇਵਸ ਹੋ ਜਾਂਦੇ, ਉਹਨਾਂ ਦੇ ਅੱਗੇ ਕੋਈ ਕਾਲ ਦਾ ਜ਼ੋਰ ਵੀ ਨਹੀਂ ਚੱਲਦਾ। ਕਿਉਂਕਿ ਗੁਰੂ ਪਿਆਰੇ ਫਿਰ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦੀ ਰਹਿਮਤ ਹੋਵੇ, ਜਿਨ੍ਹਾਂ ਦੇ ਵਿੱਚ ਹਿਰਦੇ ਵਿੱਚ ਪਰਮਾਤਮਾ ਦੀ ਆਪ ਰਹਿਮਤ ਜੋਤ ਨਿਰੰਤਰ ਜੋਤ ਵਰਤੀ, ਸਭ ਮੇ ਜੋਤ ਜੋਤ ਹੈ ਸੋਏ, ਸਭਨਾਂ ਦੇ ਅੰਦਰ ਪਰਮਾਤਮਾ ਦੀ ਜੋਤ ਹੈ। ਫਿਰ ਜਿਸ ਨੇ ਅੰਦਰ ਪਰਮਾਤਮਾ ਦਾ ਨਾਮ ਜਪ ਕੇ ਗੁਰੂ ਦੀ ਸਿਫਤ ਸਲਾਹ ਦੇ ਗੀਤ ਗਾ ਕੇ ਅੰਦਰ ਪ੍ਰਤੱਖ ਕਰ ਲਿਆ, ਫਿਰ ਪਾਤਸ਼ਾਹ ਕਹਿੰਦੇ ਕਿ ਉਹਨਾਂ ਦੀ ਕੋਈ ਫਿਰ ਮਾਇਆ ਦਾ ਪ੍ਰਭਾਵ ਜਾਂ ਜਮਦੂਤ ਵੀ ਉਹਨਾਂ ਕਾਲ ਵੀ ਉਹਨਾਂ ਦੇ ਜ਼ੋਰ ਨਹੀਂ ਪਾ ਸਕਦਾ, ਕਿਉਂਕਿ ਉਹਨਾਂ ਦੀ ਰਾਖੀ ਸਦਾ ਹੀ ਪਰਮਾਤਮਾ ਆਪ ਕਰਦਾ ਹੈ।
ਹਰ ਦਿਨ ਰੈਨ ਕੀਰਤਨ ਗਾਈਐ।
ਤੇ ਹਰ ਵੇਲੇ ਹੀ ਪ੍ਰਮਾਤਮਾ ਦੇ ਦਰ ਦੇ ਗੀਤ ਗਾਈਏ, ਸਦਾ ਉਹਦੀ ਵਡਿਆਈ ਗਾਈਏ, ਸੋਭਾ ਗਾਈਏ। ਦਿਨ ਰਾਤ ਹੀ ਸਾਨੂੰ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਣੇ ਚਾਹੀਦੇ, ਕਿਉਂਕਿ ਗੁਰੂ ਪਿਆਰੇ ਸਾਨੂੰ ਇੰਨਾ ਸੋਹਣਾ ਜੀਵਨ ਮਿਲਿਆ, ਮਨੁੱਖਾ ਜੀਵਨ ਮਿਲਿਆ ਕਿ ਅਸੀਂ ਪ੍ਰਮਾਤਮਾ ਦੇ ਗੀਤ ਗਾਉਣ ਨੂੰ ਗਾਈਏ। ਆਪਣੇ ਜੋ ਜੀਵਨ ਦਾ ਮਨੋਰਥ ਹੈ ਸਾਨੂੰ, ਜਿਸ ਲਈ ਸਾਨੂੰ ਮਨੁੱਖਾ ਜਨਮ ਮਿਲਿਆ ਹੈ, ਉਹ ਸਾਡਾ ਮਨੋਰਥ ਦਾ ਸਾਨੂੰ ਮਨੁੱਖਾ ਜਨਮ ਦਾ ਫਲ ਤਾਂ ਹੀ ਮਿਲੇਗਾ ਜੇ ਅਸੀਂ ਪ੍ਰਮਾਤਮਾ ਦੇ ਹਰ ਵੇਲੇ ਸਿਫਤ ਸਲਾਹ ਦੇ ਗੀਤ ਗਾਵਾਂਗੇ। ਇਸ ਲਈ ਅੱਠੇ ਪਹਿਰ ਹੀ ਪ੍ਰਮਾਤਮਾ ਦੇ ਗੀਤ ਗਾਉਣੇ ਚਾਹੀਦੇ, ਹਰ ਵੇਲੇ ਪ੍ਰਮਾਤਮਾ ਦੀ ਉਸਤਤ ਕਰਨੀ ਚਾਹੀਦੀ।
ਬਹੁੜ ਨ ਜੋਨੀ ਪਾਈਐ।
ਤੇ ਸਿਫਤ ਸਲਾਹ ਦੀ ਬਰਕਤ ਦੇ ਨਾਲ ਹੀ ਮੁੜ ਕੇ ਜਨਮਾਂ ਮਰਨਾਂ ਦੇ ਗੇੜਾਂ ਵਿੱਚ ਨਹੀਂ ਪਈਦਾ, ਸਾਡੇ ਜਨਮ ਮਰਨ ਹੀ ਮੁੱਕ ਜਾਂਦੇ। ਸਦਾ ਹੀ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਣ ਨਾਲ, ਪ੍ਰਮਾਤਮਾ ਦੀ ਰਹਿਮਤ ਨਾਲ ਅਸੀਂ ਮੁੜ ਕੇ ਜਿਹੜੇ ਜਨਮ ਮਰਨ ਹੈ ਉਹਨਾਂ ਤੋਂ ਰਹਿਤ ਹੋ ਜਾਂਦੇ ਹਾਂ, ਸਾਡੇ ਜੂਨਾਂ ਤੋਂ ਮੁਕਤ ਹੋ ਜਾਈਦਾ ਹੈ।
ਜਿਸ ਦੇਵੈ ਪੁਰਖ ਵਿਧਾਤਾ।
ਫਿਰ ਜਿਸ ਨੂੰ ਮਨੁੱਖ ਇਹ ਸਿਰਜਣਹਾਰ ਸਰਵ ਵਿਆਪਕ ਆਪ ਦਾਤ ਦਿੰਦਾ ਹੈ, ਉਹੀ ਦਾਤ ਪ੍ਰਾਪਤ ਕਰਦਾ ਹੈ। ਜਿਨ੍ਹਾਂ ਨੂੰ ਫਿਰ ਸਿਰਜਣਹਾਰ ਪਰਮਾਤਮਾ ਇਹ ਦਾਤ ਬਖਸ਼ ਦਿੰਦਾ ਹੈ ਗੁਰੂ ਪਿਆਰਿਓ, ਪਰ ਉਹਨਾਂ ਨੂੰ ਇਹ ਦਾਤ ਮਿਲਦੀ, ਉਹਨਾਂ ਨੂੰ ਦਾਤ ਦੀ ਪ੍ਰਾਪਤੀ ਹੁੰਦੀ ਹੈ। ਪਰ ਜਿਨ੍ਹਾਂ ਨੇ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਨਾਲ ਜੋੜਿਆ, ਉਹਨਾਂ ਗੁਰੂ ਪਿਆਰਿਆਂ ਦੀ ਸੰਗਤ ਕੀਤੀ, ਜਿਹੜੇ ਆਪ ਜਪੇ ਅਵਰੈ ਨਾਮ ਜਪਾਵੇ, ਜਿਹਨੇ ਆਪ ਦਾ ਪਰਮਾਤਮਾ ਦੇ ਗੀਤ ਗਾਏ ਤੇ ਹੋਰਾਂ ਨੂੰ ਵੀ ਪਰਮਾਤਮਾ ਦੇ ਨਾਮ ਨਾਮ ਜਪਣ ਦਾ ਉਪਦੇਸ਼ ਦਿੱਤਾ। ਪਰ ਉਹਨਾਂ ਜਿਨ੍ਹਾਂ ਨੇ ਇਹ ਗੁਰੂ ਦੀ ਸੰਗਤ ਕਰ ਲਈ, ਇਹ ਮਨ ਵਿੱਚ ਸਿਫਤ ਸਲਾਹ ਵਸ ਗਈ, ਉਹਨਾਂ ਨੂੰ ਫਿਰ ਇਹ ਦਾਤ ਪਰਮਾਤਮਾ ਆਪ ਬਖਸ਼ ਦਿੰਦਾ ਹੈ।
ਹਰ ਰਸ ਤਨ ਹੀ ਜਾਤਾ।
ਤੇ ਫਿਰ ਉਹਨਾਂ ਨੂੰ ਪਰਮਾਤਮਾ ਦੇ ਨਾਮ ਦੇ ਵਿੱਚੋਂ ਸਵਾਦ ਆਉਂਦਾ ਹੈ। ਉਹਨਾਂ ਨੇ ਫਿਰ ਪਰਮਾਤਮਾ ਦੇ ਦਰ ਦੀ ਕਦਰ ਜਾਣੀ, ਉਹਨਾਂ ਨੇ ਫਿਰ ਗੁਰੂ ਦੇ ਦਰ ਦੀ ਗੁਰੂ ਪਿਆਰ ਸਿਫਤ ਸਲਾਹ ਦੇ ਗੀਤ ਗਾਏ, ਜਿਨ੍ਹਾਂ ਨੂੰ ਇਹ ਪਰਮਾਤਮਾ ਨੇ ਆਪ ਦਾਤ ਬਖਸ਼ੀ ਹੈ। ਗੁਰੂ ਪਿਆਰੇ ਜਿਨ੍ਹਾਂ ਨੇ ਘਾਲਣਾ ਘਾਲੀ ਗੁਰੂ ਦੇ ਨਾਮ ਨੂੰ, ਉਹਨਾਂ ਗੁਰੂ ਦੇ ਪਿਆਰੇ ਦੇ ਚਰਨਾਂ ਦੀ ਧੂੜ ਬਣ ਕੇ ਉਹਨਾਂ ਦੀ ਸੰਗਤ ਕੀਤੀ, ਪਰਮਾਤਮਾ ਦੇ ਨਾਮ ਦੇ ਗੀਤ ਗਾਏ। ਫਿਰ ਜਿਨ੍ਹਾਂ ਨੇ ਘਾਲਣਾ ਘਾਲੀ, ਉਹੀ ਕਦਰ ਜਾਣਦਾ ਹੈ ਕਿ ਪਰਮਾਤਮਾ ਦੀ ਵਡਿਆਈ ਦਾ, ਗੁਰੂ ਦੀ ਸਿਫਤ ਸਲਾਹ ਦਾ ਕੀ ਮੁੱਲ ਹੈ, ਕਿ ਪਰਮਾਤਮਾ ਦੇ ਨਾਮ ਜਪਣ ਨਾਲ ਸਾਡਾ ਮਨੁੱਖਾ ਜਨਮ ਕਿਸ ਤਰ੍ਹਾਂ ਸਫਲ ਹੋ ਜਾਂਦਾ ਹੈ, ਕਿਸ ਤਰ੍ਹਾਂ ਅਸੀਂ ਜਨਮ ਮਰਨਾਂ ਤੋਂ ਰਹਿਤ ਹੋ ਜਾਂਦੇ, ਉਹੀ ਕਦਰ ਜਾਣਦਾ ਹੈ ਜਿਨ੍ਹਾਂ ਨੇ ਗੁਰੂ ਦੇ ਦਰ ਦੀ ਸੰਗਤ ਕਰਕੇ ਦਾਤ ਪ੍ਰਾਪਤ ਕਰ ਲਈ।
ਜਮ ਕੰਕਰ ਨੇੜ ਨਾ ਆਇਆ।
ਫਿਰ ਪਾਤਸ਼ਾਹ ਕਹਿੰਦੇ ਉਹਨਾਂ ਦੇ ਨੇੜੇ ਜਮਦੂਤ ਵੀ ਨਹੀਂ ਆਉਂਦੇ। ਫਿਰ ਜੇ ਉਹਨਾਂ ਦਾ ਜੀਵਨ ਪਦਵੀ ਇੰਨੀ ਉੱਚੀ ਬਣ ਜਾਂਦੀ ਹੈ, ਸੋ ਪਾਤਸ਼ਾਹਾਂ ਵਾਲੀ ਜੀਵਨ ਪਦਵੀ ਬਣ ਜਾਂਦੀ ਹੈ, ਉਹਨਾਂ ਦੇ ਨੇੜੇ ਕੋਈ ਜਮਦੂਤ ਵੀ ਨਹੀਂ ਆਉਂਦਾ, ਉਹਨਾਂ ਦੇ ਨੇੜੇ ਕੋਈ ਜਮਦੂਤ ਵੀ ਨਹੀਂ ਢੁਕਦਾ, ਉਹਨਾਂ ਦਾ ਸਾਰਾ ਹੀ ਜਨਮ ਇਸ ਤਰ੍ਹਾਂ ਹੀ ਸਫਲ ਹੋ ਜਾਂਦਾ ਹੈ, ਤਨ ਤੇ ਮਨ ਨੂੰ ਦੋਵੇਂ ਹੀ ਪਵਿੱਤਰ ਹੋ ਜਾਂਦੇ।
ਸੁਖ ਨਾਨਕ ਸਰਣੀ ਪਾਇਆ।
ਫਿਰ ਗੁਰੂ ਪਿਆਰੇ ਜਦੋਂ ਪਰਮਾਤਮਾ ਦੀ ਸ਼ਰਨ ਪਿਆ ਹੀ ਮਨੁੱਖ ਇਹ ਆਨੰਦ ਮਾਣਦਾ, ਇਹ ਜੀਵਨ ਮਾਣਦਾ ਹੈ। ਗੁਰੂ ਦੀ ਸਿਫਤ ਸਲਾਹ ਦੇ ਗੀਤ ਗਾਇਆ, ਗੁਰੂ ਦੀ ਸ਼ਰਨ ਪਿਆ ਹੀ ਸਾਡੇ ਜਨਮ ਦਾ, ਮਨੁੱਖਾ ਜਨਮ ਦਾ ਆਧਾਰ ਹੁੰਦਾ ਹੈ। ਤਾਂ ਹੀ ਗੁਰੂ ਪਿਆਰੇ ਸਾਨੂੰ ਆਤਮ ਜੀਵਨ ਦਾ ਆਨੰਦ ਮਾਣਦਾ ਹੈ, ਤਾਂ ਹੀ ਮਨੁੱਖ ਸੁਖੀ ਵਸਦਾ ਹੈ। ਗੁਰੂ ਪਿਆਰੇ ਜੇ ਸੁਖ ਦੇਤਾ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਸੁਖ ਦੇਤਾ ਇਤ ਹੀ ਰਾਜਾ ਤੁਖੇ ਸੁਖ ਮਨਾਈ। ਗੁਰੂ ਪਿਆਰਿਓ ਜੇ ਸੁਖ ਪਰਮਾਤਮਾ ਦੇ ਦਿੱਤੇ ਹੀ ਸੁੱਖ ਤੇ ਦੁੱਖ ਹਨ, ਜੇ ਮਨੁੱਖ ਦੁੱਖ ਦੇ ਦੁੱਖ ਦੇ ਵਿੱਚ ਹੀ ਪਰਮਾਤਮਾ ਨੂੰ ਯਾਦ ਕਰਦਾ ਹੈ ਤਾਂ ਸਦਾ ਹੀ ਉਹ ਪਰਮਾਤਮਾ ਐਸੀ ਰਹਿਮਤ ਉਹਨਾਂ ਨੂੰ ਬਖਸ਼ ਦਿੰਦਾ ਹੈ, ਐਸੀ ਆਤਮਿਕ ਆਨੰਦ ਜੀਵਨ ਦੀ ਦਾਤ ਬਖਸ਼ ਸਦਾ ਹੀ ਆਨੰਦ ਮਾਣਦਾ ਹੈ, ਖੁਸ਼ੀਆਂ ਭਰਿਆ ਸੁੱਖਾਂ ਭਰਿਆ ਜੀਵਨ ਬਤੀਤ ਕਰਦਾ ਹੈ। ਜ਼ਿੰਦਗੀ ਦੇ ਵਿੱਚ ਕੋਈ ਕਠਿਨਾਈ ਨਹੀਂ, ਰੁਝੇਵੇਂ ਝਮੇਲੇ ਸਭ ਮੁੱਕ ਜਾਂਦੇ, ਚਿੰਤਾ ਰੋਗ ਖਤਮ ਹੋ ਜਾਂਦੀ, ਸਦਾ ਹੀ ਵਡਿਆਈ ਸਿਫਤ ਸਲਾਹ ਦੇ ਗੀਤ ਗਾ ਕੇ ਸਦਾ ਹੀ ਆਪਣਾ ਮਨੁੱਖਾ ਜਨਮ ਸਫਲ ਕਰ ਲੈਂਦਾ ਹੈ। ਅੱਜ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਗੁਰੂ ਪਿਆਰੇ ਹੀ ਸਮਝਾਉਣਾ ਕੀਤਾ ਕਿ ਜਿਹੜੇ ਵੀ ਮਨੁੱਖ ਗੁਰੂ ਦੀ ਸੰਗਤ ਕਰਦੇ, ਪ੍ਰਮਾਤਮਾ ਦੇ ਚਰਨਾਂ ਜੁੜ ਕੇ ਪ੍ਰਮਾਤਮਾ ਦੇ ਗੀਤ ਗਾਉਂਦੇ, ਤੇ ਪਰਮਾਤਮਾ ਹਰ ਵੇਲੇ ਉਹਨਾਂ ਦੀ ਜਿੰਦ ਦਾ ਮਦਦਗਾਰ ਬਣ ਜਾਂਦਾ, ਸਦਾ ਹੀ ਉਹਨਾਂ ਦੀ ਵਡਿਆਈ ਗਾਉਂਦਾ ਹੈ। ਇਸ ਲਈ ਉਹਨਾਂ ਦੇ ਗੁਰੂ ਪਿਆਰੇ ਮਨੁੱਖਾ ਹੀ ਜਨਮ ਸਫਲ ਹੋ ਜਾਂਦਾ ਹੈ। ਇਸ ਲਈ ਅਸੀਂ ਪ੍ਰਮਾਤਮਾ ਦੇ ਗੀਤ ਗਾਈਏ, ਹਰ ਸਮੇਂ ਪ੍ਰਮਾਤਮਾ ਦੇ ਗੀਤ ਗਾ ਕੇ ਅਸੀਂ ਵੀ ਆਪਣੇ ਤਨ ਤੇ ਮਨ ਨੂੰ ਨਿਹਾਲ ਕਰ ਲਈਏ, ਕਿਉਂਕਿ ਗੁਰੂ ਪਿਆਰਿਓ ਸਮਾਂ ਬੜਾ ਬਲਵਾਨ ਹੈ, ਇਸ ਨੇ ਸਮੇਂ ਸਿਰ ਬੀਤ ਜਾਣਾ ਹੈ। ਇਸ ਲਈ ਅਸੀਂ ਇਸ ਸਮੇਂ ਨੂੰ ਵਿਅਰਥਾ ਨਾ ਗਵਾਈਏ। ਇੱਕ ਮਨੁੱਖਾ ਹੀ ਜੀਵਨ ਹੈ ਜਿਸ ਵਿੱਚ ਅਸੀਂ ਪ੍ਰਮਾਤਮਾ ਦਾ ਨਾਮ ਜਪ ਕੇ ਗੁਰੂ ਦੀ ਬੰਦਗੀ ਕਰਕੇ ਅਸੀਂ ਚੁਰਾਸੀ ਲੱਖ ਜੂਨਾਂ ਤੋਂ ਮੁਕਤੀ ਪਾ ਸਕਦੇ ਹਾਂ। ਇਸ ਲਈ ਗੁਰੂ ਪਿਆਰੇ ਸਾਨੂੰ ਸੁਭਾਗ ਬੜਾ ਹੀ ਔਖਾ ਮਿਲਦਾ ਹੈ, ਮਨੁੱਖਾ ਸਰੀਰ ਬੜਾ ਹੀ ਔਖਾ ਮਿਲਦਾ ਹੈ। ਇਸ ਲਈ ਇਸ ਦੀ ਕਦਰ ਨਾਲ ਕਦਰ ਨੂੰ ਜਾਣੀਏ, ਪਰਮਾਤਮਾ ਦੇ ਨਾਮ ਨੂੰ ਅਸੀਂ ਗੁਰੂ ਦੀ ਸੰਗਤ ਨਾਲ ਜੁੜੀਏ, ਪਰਮਾਤਮਾ ਗੁਰਬਾਣੀ ਨੂੰ ਪੜ੍ਹੀਏ, ਗੁਰੂ ਸਿਫਤ ਸਲਾਠੇ ਪਹਿਰ ਗੀਤ ਗਾਈਏ, ਤਾਂ ਹੀ ਸਾਡੇ ਜਨਮ ਦਾ ਆਧਾਰ ਹੋਣਾ ਹੈ। ਗੁਰੂ ਪਿਆਰੇ ਇਸ ਲਈ ਸਦਾ ਹੀ ਪਰਮਾਤਮਾ ਗੁਰੂ ਦੀ ਦਰ ਦੀ ਸੰਗਤ ਕਰੋ, ਗੁਰੂ ਸਿਫਤ ਸਲਾਹ ਦੇ ਗੀਤ ਗਾਓ, ਤਾਂ ਜੋ ਸਾਡਾ ਵੀ ਜਨਮਾਂ ਮਰਨਾਂ ਤੋਂ ਰਹਿਤ ਹੋ ਜਾਈਏ, ਸਾਡੇ ਵੀ ਲੋਕ ਸੁਖੀਏ ਤੇ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਸਾਡੇ ਵੀ ਲੋਕ ਤੇ ਪਰਲੋਕ ਸਹਾਈ ਹੋ ਜਾਵੇ, ਅਸੀਂ ਵੀ ਪਰਮਾਤਮਾ ਦੀ ਹਜ਼ੂਰੀ ਅੰਦਰ ਥਾਂ ਪਾ ਲਈਏ, ਸਾਡਾ ਵੀ ਜੋ ਸਰੀਰ ਮਿਲਿਆ ਹੈ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇ। ਫਿਰ ਪਾਤਸ਼ਾਹ ਕਹਿੰਦੇ ਉਹੀ ਸਰੀਰ ਪ੍ਰਵਾਨ ਹੈ ਜਿਨ੍ਹਾਂ ਨੇ ਪ੍ਰਮਾਤਮਾ ਗੁਰੂ ਦੇ ਚਰਨਾਂ ਨਾਲ ਚਿੱਤ ਜੜ ਲਾਇਆ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਲ ਚਿੱਤ ਜੋੜ ਕੇ ਰੱਖਿਆ, ਉਹੀ ਸਾਡਾ ਸਰੀਰ ਪ੍ਰਵਾਨ ਹੋਣਾ ਹੈ। ਉਹੀ ਸਮਾਂ ਸਾਡਾ ਗੁਰੂ ਪਿਆਰੇ ਪ੍ਰਮਾਤਮਾ ਨੇ ਗੁਰੂ ਦੇ ਦਰ ਤੇ ਹਜ਼ੂਰੀ ਦੇ ਅੰਦਰ ਪ੍ਰਵਾਨ ਹੈ। ਜਿਹੜਾ ਅਸੀਂ ਗੁਰੂ ਦੀ ਸੰਗਤ ਕਰਦੇ ਹਾਂ, ਗੁਰੂ ਦੇ ਨਾਮ ਗੀਤ ਗਾਉਂਦੇ ਹਾਂ, ਤਾਂ ਸਮਾਂ ਬਤੀਤ ਕਰ ਦਿੱਤਾ, ਉਹੀ ਸਾਡਾ ਸਮਾਂ ਸਹਾਈ ਹੈ। ਇਸ ਲਈ ਗੁਰੂ ਪਿਆਰੋ ਬਿਰਥਾ ਨਾ ਗਵਾਈਏ, ਇਸ ਨੂੰ ਇੱਕ ਕਦਰ ਜਾਣੀਏ, ਮਨੁੱਖਾ ਜਨਮ ਦੀ ਅਸੀਂ ਕਦਰ ਜਾਣੀਏ, ਪਰਮਾਤਮਾ ਦਾ ਨਾਮ ਜਪੀਏ, ਸਦਾ ਪਰਮਾਤਮਾ ਵਡਿਆਈ ਗਾ ਕੇ ਆਪਣਾ ਤਨ ਤੇ ਮਨ ਨੂੰ ਨਿਹਾਲ ਕਰ ਲਈਏ। ਆਓ ਗੁਰੂ ਪਿਆਰਿਓ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣ ਯੋਗ ਹਨ। ਅੱਗੇ ਸਮਤ ਬਾਣੀ ਸ਼ੁੱਧ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨੀਆਂ, ਦਾਤਾਂ ਬਖਸ਼ਣੀਆਂ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰੀਏ ਜੀ।
ਤਿਸ ਦੇਵੈ ਪੁਰਖ ਬਿਧਾਤਾ, ਹਰ ਰਸ ਤਨ ਹੀ ਜਾਤਾ।
ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਅਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਤਾਰ, ਅੰਧ ਕੂਪ ਮਾ ਭਿਆਨ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਤਾਰ, ਅੰਧ ਕੂਪ ਮਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ।